ਫਰਾਸ ਤੋਂ ਆਇਆ ਇੱਕ ਪੁੱਤ ਨੇ ਜਾਇਦਾਦ ਦੇ ਲਈ ਆਪਣੀ ਮਾਂ ਤੇ ਪਿਓ ਤੇ ਗੋਲੀਆਂ ਚਲਾ ਦਿੱਤੀਆਂ ਪਿਓ ਦੀ ਤਾਂ ਮੌਤ ਹੋ ਗਈ ਮਾਂ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਹੈ ਤਾਂ ਹੁਣ ਪੁਲਿਸ ਦੇ ਵੱਲੋਂ ਇਸ ਕਾਲੀਓ ਕੀ ਪੁੱਤ ਨੂੰ ਗ੍ਰਿਫਤਾਰ ਕੀਤਾ ਗਿਆ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਰਵਾਲੀ ਦੇ ਵਿੱਚ ਬੀਤੇ ਦਿਨੀ ਇੱਕ ਬਜ਼ੁਰਗ ਪਤੀ ਪਤਨੀ ਤੇ ਫਾਇਰਿੰਗ ਕੀਤੀ ਗਈ ਸੀ ਜਿਸ ਤੇ ਵਿੱਚ ਬਜ਼ੁਰਗ ਸੋਹਣ ਸਿੰਘ ਦੀ ਮੌਤ ਹੋ ਗਈ ਤੇ ਉਸ ਦੀ ਪਤਨੀ ਹਸਪੀਟਲ ਦੇ ਵਿੱਚ ਭਰਤੀ ਕਰਵਾਈ ਗਈ ਉਤੇ ਇਸ ਮਾਮਲੇ ਦੀ ਜਾਂਚ ਕਰਦੇ ਹੋਏ ਜ਼ਿਲ੍ਹਾ ਬਟਾਲਾ ਦੇ ਵੱਲੋਂ ਅੱਜ ਖੁਲਾਸਾ ਕੀਤਾ ਗਿਆ ਕਿ ਬਜ਼ੁਰਗ ਪਤੀ ਪਤਨੀ ਤੇ ਫਾਇਰਿੰਗ ਕਰਨ ਵਾਲਾ ਉਸ ਦਾ ਆਪਣਾ ਪੁੱਤ ਅਜੀਤਪਾਲ ਸਿੰਘ ਸੀ ਜਿਸ ਨੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਉਹਨਾਂ ਦੇ ਹੀ ਪਿੰਡ ਦੇ ਇੱਕ ਸਾਥੀ ਨੂੰ ਚੁਣਿਆ ਜਿਸ ਦਾ ਨਾਮ ਬਲਵੀਰ ਸਿੰਘ ਹੈ ਦੋਵਾਂ ਨੇ ਮਿਲ ਕੇ ਇਹ ਸਾਜ਼ਿਸ਼ ਰਚੀ ਦੱਸਦੀ ਹੈ ਕਿ ਜਾਇਦਾਦ ਦੇ ਲਈ ਇੱਕ ਪੁੱਤ ਜੋ ਕਿ ਫਰਾਂਸ ਤੋਂ ਆਇਆ ਸੀ ਆਪਣੇ ਹੀ ਮਾਪਿਓ ਤੇ ਗੋਲੀਆਂ ਚਲਾ ਦਿੱਤੀਆਂ ਦਸਤੀਏ ਕੀ ਸੋਹਣ ਸਿੰਘ ਆਪਣੀ ਜਾਇਦਾਦ ਆਪਣੀ ਬੇਟੀ ਨੂੰ ਦੇਣਾ ਚਾਹੁੰਦਾ ਸੀ ਜਦ ਕਿ ਉਸ ਦਾ ਬੇਟਾ ਇਸ ਦਾ ਵਿਰੋਧ ਕਰਦਾ ਸੀ ਹੁਣ ਕਰੀਬ 1 ਮਹੀਨਾ ਪਹਿਲਾਂ ਅਜੀਤਪਾਲ ਸਿੰਘ ਵਿਦੇਸ਼ ਤੋਂ ਵਾਪਸ ਆਇਆ ਜਿਸ ਤੇ ਚੱਲਦੇ ਉਸ ਨੇ ਆਪਣੇ ਮਾਤਾ ਪਿਤਾ ਨੂੰ ਕਤਲ ਕਰਨ ਦੀ ਸਾਜ਼ਿਸ਼ ਘੜੀ ਸੀ ਸੋਹਣ ਸਿੰਘ ਅਤੇ ਉਸ ਦੀ ਪਤਨੀ ਪਰਮਿੰਦਰ ਗੌਰ ਇਹ ਦੋਨੋਂ ਸਰਵਾਲੀ ਪਿੰਡ ਦੇ ਰਹਿਣ ਵਾਲੇ ਆ ਔਰ ਇਹਨਾਂ ਦੀ ਉਮਰ ਕਰੀਬ 60 ਤੋਂ 65 ਸਾਲ ਦੇ ਵਿੱਚ ਆ ਔਰ ਸਰਵਾਲੀ ਅਡੇ ਦੇ ਉੱਤੇ ਇਹ ਲੰਗਰ ਦੀ ਸੇਵਾ ਕਰਦੇ ਸੀ ਸਾਰਾ ਦਿਨ ਔਰ ਮਿਤੀ 1 3 25 ਨੂੰ ਰਾਤ ਕਰੀਬ 9 ਵਜੇ ਲੰਗਰ ਦੀ ਸੇਵਾ ਕਰਨ ਉਪਰੰਤ ਇਹ ਵਾਪਸ ਆਪਣੇ ਪਿੰਡ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕੁਝ ਅਣਕਛਤੇ ਵਿਅਕਤੀਆਂ ਨੇ ਇਹਨਾਂ ਦੇ ਉੱਤੇ ਫਾਇਰਿੰਗ ਕੀਤੀ ਜਿਸ ਦੇ ਵਿੱਚ ਇਹ ਦੋਨੋਂ ਬਹੁਤ ਹੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜਿਹੜੇ ਆ ਜ਼ਖਮੀ ਹੋ ਗਏ ਦੌਰਾਨੇ ਉਹ ਇਲਾਜ ਸੋਨ ਸਿੰਘ ਦੀ ਜਿਹੜੀ ਹੈ ਡੈਥ ਹੋ ਗਈ ਤੇ ਉਸ ਦੀ ਪਤਨੀ ਗੋਲੀਆਂ ਲੱਗਨ ਕਰਕੇ ਅਜੇ ਵੀ ਜਿਹੜੀ ਆ ਇਲਾਜ ਹੋ ਰਿਹਾ ਚੱਲ ਰਿਹਾ ਹੈ ਇਹ ਘਟਨਾ ਹੋਣ ਉਪਰੰਤ ਅਸੀਂ ਮੌਕੇ ਤੇ ਗਏ ਤੇ ਇਹ ਸਾਰੀ ਘਟਨਾ ਸ਼੍ਰੀ ਸਹਿیل ਕਾਸੇ ਮੇਰ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਗੁਰਪ੍ਰਤਾਪ ਸਿੰਘ ਐਸਪੀ ਡੀ ਸਾਹਿਬ ਬਟਾਲਾ ਉਹਨਾਂ ਦੇ ਧਿਆਨ ਵਿੱਚ ਲਿਆਂਦੀ ਤੇ ਉਨ੍ਹਾਂ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਸ ਦੇ ਉੱਤੇ ਤਪੀਸ਼ ਕਰਦੇ ਹੋਏ ਸੁਖਰਾ ਇੰਸਪੈਕਟਰ ਸੁਖਰਾ ਸਿੰਘ ਅਨਚਾਲ ਸੀਆਈਏ ਬਟਾਲਾ ਇੰਸਪੈਕਟਰ ਰਵਜੋਤ ਸਿੰਘ ਐਸ ਐਚਓ ਕਿਲਾ ਲਾਲ ਸਿੰਘ ਅਸੀਂ ਵੱਖ-ਵੱਖ ਥਿਉਰੀਆਂ ਤੇ ਕੰਮ ਕੀਤਾ ਔਰ ਡੂੰਘਾਈ ਨਾਲ ਪੜਤਾਲ ਕਰਨ ਤੇ ਇਹ ਪਤਾ ਲੱਗਾ ਕਿ ਸੋਨ ਸਿੰਘ ਦਾ ਇੱਕ ਲੜਕਾ ਹੈ ਜਿਹੜਾ ਪਰਿਵਾਰ ਸਮੇਤ ਫਰਾਂਸ ਰਹਿੰਦਾ ਤੇ ਕਰੀਬ ਡੇਢ ਮਹੀਨੇ ਪਹਿਲਾਂ ਉਹ ਇੱਥੇ ਆਇਆ ਸੀ ਤੇ ਉਸਦੀ ਆਪਣੇ ਮਾਪੇ-ਮਾਪੇ ਨਾਲ ਬਹੁਤ ਕਈ ਸਾਲਾਂ ਤੋਂ ਜਾਇਦਾਦ ਦੀ ਵੰਡ ਨੂੰ ਲੈ ਕੇ ਉਹਦਾ ਝਗੜਾ ਰਹਿੰਦਾ ਸੀ ਤੇ ਦਰਖਾਸਤਬਾਜ਼ੀ ਵੀ ਚੱਲਦੀ ਸੀ ਇਸ ਤੋਂ ਇਲਾਵਾ ਸੋਨ ਸਿੰਘ ਵੱਲੋਂ 2022 ਵਿੱਚ ਇਹਨੂੰ ਇਸਦੇ ਹੀ ਪਿੰਡ ਦੇ ਬਲਜੀਤ ਸਿੰਘ ਤੇ ਬਲਵੀਰ ਸਿੰਘ ਨੇ ਇਹਨਾਂ ਨਾਲ ਝਗੜਾ ਕੀਤਾ ਸੀ ਤੇ ਇਹਨੂੰ ਕਾਫੀਆਂ ਸੱਟਾਂ ਲਾਈਆਂ ਸੀ ਸੋਨ ਸਿੰਘ ਨੇ ਇਹਨਾਂ ਦੇ ਉੱਪਰ ਪਰਚਾ ਦਰਜ ਕਰਾਇਆ ਸੀ ਜੋ ਅੰਡਰ ਟ੍ਰਾਇਲ ਨਾਂ ਜੋ ਕੋਰਟ ਦੇ ਵਿੱਚ ਚੱਲ ਰਿਹਾ ਹੈ ਤੇ ਅਸੀਂ ਇਸ ਥਿਊਰੀ ਤੇ ਕੰਮ ਕਰਦੇ ਹੋਏ ਇਹ ਪਤਾ ਲੱਗਾ ਕਿ ਬਲਬੀਰ ਸਿੰਘ ਔਰ ਇਹਨਾਂ ਦਾ ਬੇਟਾ ਸਹਿਜਪਾਲ ਇਹਨਾਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਗੂੜੀ ਦੋਸਤੀ ਹੈ ਤੇ ਇਹਨਾਂ ਨੇ ਅਜੀਤਪਾਲ ਸੋਰੀ ਅਜੀਤਪਾਲ ਇਹਨਾਂ ਦੇ ਬੇਟੇ ਨਾਲ ਦੋਸਤੀ ਹੈ ਔਰ ਇਹਨਾਂ ਨੇ ਦੋਹਾਂ ਨੇ ਇੱਕ ਪਲੈਨਿੰਗ ਬਣਾ ਕੇ ਇਹਨਾਂ ਦੇ ਕਤਲ ਕਰਨ ਦੀ ਜਿਹੜੀ ਹੈ ਆ ਪਲਾਨ ਕੀਤਾ ਤੇ ਜਿਹੜਾ ਬਲਬੀਰ ਸਿੰਘ ਹੈ ਬਲਬੀਰ ਸਿੰਘ ਨੇ ਇੱਕ ਨਵੀਂ Jio ਦੀ SIM 20 ਫਰਵਰੀ ਨੂੰ ਬਟਾਲਾ ਤੋਂ ਲਈ ਔਰ ਉਹ SIM ਜਿਹੜੀ ਨਵਾਂ ਨੰਬਰ ਹੈ ਉਹ ਅਜੀਤਪਾਲ ਇਸਦੇ ਬੇਟੇ ਨੇ ਦਿੱਤੀ ਬਲਬੀਰ ਸਿੰਘ ਨੇ ਇੱਕ ਆਪਣਾ ਸਪਲੈਂਡਰ ਬਾਈਕਲ ਜਿਹੜਾ ਕਿ ਚੋਰੀ ਛੁਦਾਇਆ ਇਹਨੇ ਖਰੀਦਿਆ ਹੋਇਆ ਸੀ ਪਹਿਲਾਂ ਹੀ ਉਹ ਵੀ ਅਜੀਤਪਾਲ ਨੂੰ ਜਿਹੜਾ ਦਿੱਤਾ ਤੇ ਇਹਨਾਂ ਨੇ ਪਲੈਨਿੰਗ ਦੇ ਤਹਿਤ ਦਿੱਤੀ ਇੱਕ ਤਨ 25 ਨੂੰ ਜਦੋਂ ਸੋਹਨ ਸਿੰਘ ਤੇਰੀ ਵਾਈਫ ਅ ਲੰਗਰ ਦੀ ਸੇਵਾ ਕਰਨ ਤੋਂ ਪਰંત ਤਕਰੀਬ 9 ਵਜੇ ਸ਼ਾਮੀ ਉਥੋਂ ਆਪਣੇ ਮੋਟਰਸਾਈਕਲ ਦੇ ਚੱਲੇ ਤੇ ਬਲਵੀਰ ਸਿੰਘ ਵੀ ਉਸੇ ਉਥੇ ਸੇਵਾ ਕਰ ਰਿਹਾ ਸੀ ਉਸਨੇ ਤੁਰੰਤ ਅਜੀਤਪਾਲ ਨੂੰ ਜਿਹੜਾ ਇਸ ਦਾ ਮੈਸੇਜ ਦਿੱਤਾ ਕਿ ਇਹ ਚੱਲ ਪਏ ਨੇ ਉਹ ਰਸਤੇ ਦੇ ਵਿੱਚ ਪਲੈਨਿੰਗ ਮੁਤਾਬਕ ਇਹਨਾਂ ਦੇ ਬੇਟੇ ਨੇ ਅਜੀਤਪਾਲ ਨੇ ਇਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਲਖਮੀ ਮੀਤਰਾ ਇਹ ਬਹੁਤ ਹੀ ਜਿਹੜਾ ਸੈਂਸੇਸ਼ਨਲ ਕ੍ਰਾਈਮ ਸੀ ਜਿਸ ਨੂੰ ਸਾਡੀਆਂ ਇਹ ਟੀਮਾਂ ਨੇ ਔਰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਇਹਨਾਂ ਨੂੰ ਟ੍ਰੇਸ ਕੀਤਾ ਸੋਹਨ ਸਿੰਘ ਦੀ ਕਰੀਬ 6 ਏਕੜ ਜ਼ਮੀਨ ਸੀ ਔਰ ਉਸ ਦੇ ਵਿੱਚ ਇਹ ਤਰਤੀਚਾ ਆਇਆ ਕਿ ਉਹ ਆਪਣੀ ਬੇਟੀ ਨੂੰ ਇਹ ਦੇਣਾ ਚਾਹੁੰਦਾ ਸੀਗਾ ਬਟ ਇਹ ਚੀਜ਼ ਜਿਹੜੀ ਉਹਦਾ ਬੇਟਾ ਅਜੀਤਪਾਲ ਹੈ ਉਹਨੂੰ ਚੰਗੀ ਨਹੀਂ ਸੀ ਲੱਗਦੀ ਔਰ ਹੋਰ ਵੀ ਕਾਫੀ ਇਹਨਾਂ ਦੇ ਘਰ ਦੇ ਵਿੱਚ ਇਨਾ ਕਰੀਬ 14-15 ਸਾਲ ਤੋਂ ਇਹਨਾਂ ਦਾ ਬੋਲਚਾਲ ਵੀ ਆਪਸ ਵਿੱਚ ਬੰਦ ਸੀ ਉਹ ਸੋਨ ਸਿੰਘ ਨੇ ਇਸ ਨੂੰ ਬੇਦਖਲ ਵੀ ਕੀਤਾ ਹੋਇਆ ਸੀ ਤੇ ਬਲਵੀਰ ਸਿੰਘ ਨੇ ਤਾਂ ਇਸ ਦਾ ਸਾਥ ਦਿੱਤਾ ਕਿ ਉਹਦੇ ਉਹਨਾਂ ਦੇ ਉੱਤੇ ਵੀ ਇਹਨਾਂ ਨੇ ਸੋਨ ਸਿੰਘ ਨੇ ਫਰਚਾ ਦਰਜ ਕਰਾਇਆ ਹੋਇਆ ਸੀ ਤੇ ਤਫਤੀਸ਼ ਦਾ ਵਿਸ਼ਾ ਵਹ ਇਹਦੀ ਸਾਰੀ ਡੁਵਾਈ ਤੱਕ ਪੜਤਾਲ ਚੱਲ ਰਹੀ ਹੈ ਤੇ ਸਾਰਾ ਅਸੀਂ ਹੋਰ ਵੀ ਜੇ ਇਹ ਦੇ ਵਿੱਚ ਕੋਈ ਦੋਸ਼ੀ ਸਾਡੀ ਤਫਤੀਸ਼ ਦੇ ਦੌਰਾਨ ਸਾਹਮਣੇ ਆਇਆ ਤੇ ਉਹਨੂੰ ਵੀ ਅਸੀਂ ਜਿਹੜਾ ਇਹਦੇ ਵਿੱਚ ਅਰੈਸਟ ਕਰਾਂਗੇ ਵਪਨ ਕਿੱਥੋਂ ਹੈ ਨਾ ਅਜੀਤਪਾਲ ਨੇ ਵੈਪਨ ਦਾ ਅਰੇਂਜ ਕੀਤਾ ਇਹ ਫਰਵਰੀ ਮਹੀਨੇ ਦੇ ਵਿੱਚ ਯੂਪੀ ਦੇ ਪਿਲੀਪੀਤ ਗਿਆ ਉਥੋਂ ਪਰਚੇਸ ਕਰਕੇ ਲਿਆ ਸੀ ਤੇ ਦੋਨੋਂ ਦੋਸ਼ੀਆਂ ਨੂੰ ਅੱਜ ਮਾਨਜੋਗ ਅਦਾਲਤਾਂ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਹਦੀ ਹੋਰ ਪੜਤਾਲ ਜਿਹੜੀ ਆ ਉਹ ਕੀਤੀ ਜਾਵੇ